ਬਹੁਤ ਵਾਰੀ ਨਾ ਜਦੋਂ ਖਬਰਾਂ ਪੜ੍ਹੀ ਦੀਆਂ, ਸੁਣੀ ਦੀਆਂ, ਤੇ ਇਦਾਂ ਲੱਗਦਾ ਵੀ ਅਸੀਂ ਤਾਂ ਜ਼ਮੀਨ ਤੇ ਤਾਂ ਕੁਝ ਹੋਰ ਦਿਖ ਰਿਹਾ ਤੇ ਰਿਪੋਰਟਸ ਜਿਹੜੀਆਂ ਨੇ ਉਹ ਕੁਝ ਹੋਰ ਕਹਿ ਰਹੀਆਂ। ਜੇਕਰ Canada ਦੀ ਬੇਰੁਜ਼ਗਾਰੀ ਦਰ ਦੀ ਗੱਲ ਕਰੀਏ ਤੇ ਉਹ ਕਹਿੰਦੇ ਨੇ ਕਿ ਸਥਿਰ ਹੈ, ਪਰ ਨੌਕਰੀਆਂ ਬਹੁਤ ਜ਼ਿਆਦਾ ਖੁੱਸ ਰਹੀਆਂ ਨੇ। ਅਸਲੀਅਤ ਕੀ ਹੈ?
ਸਵਲੀਨ, ਜਦੋਂ ਅਸੀਂ Canada ਦੇ ਵਿੱਚ ਬੇਰੁਜ਼ਗਾਰੀ, EMPLOYMENT, unemployment, immigration, ਕੱਚੇ, ਪੱਕੇ, ਨਵੇਂ, ਪੁਰਾਣੇ, ਟੈਂਪਰੇਰੀ, ਸਟੂਡੈਂਟ, ਵਰਕਰ, ਇਹਨਾਂ ਸਾਰਿਆਂ ਦੇ ਅੰਕੜੇ ਇਕੱਠੇ ਕਰਾਂਗੇ ਨਾ, ਤਾਂ ਇਹਨਾਂ ਵਿੱਚ ਅਸਲੀ ਸਰਕਾਰੀ ਅੰਕੜੇ ਕੁਝ ਹੋਰ ਕਹਿਣਗੇ, ਜ਼ਮੀਨ ਤੇ ਹਕੀਕਤ ਕੁਝ ਹੋਰ ਹੋਵੇਗੀ, ਅੰਤਰ ਹੋਵੇਗਾ।
ਹਾਂਜੀ।
ਪਰ ਸਰਕਾਰ ਫੇਰ ਵੀ ਹਿਸਾਬ ਕਿਤਾਬ ਰੱਖਦੀ ਹੈ।
ਹੂੰ
ਹੁਣ ਜਦੋਂ ਅਨਇੰਪਲੋਇਮੈਂਟ ਜਾਂ EMPLOYMENT ਦੀ ਗੱਲ ਨੰਬਰ ਦੀ ਆਉਂਦੀ ਹੈ, ਤਾਂ ਸਰਕਾਰ ਨੇ ਇਹ ਨਹੀਂ ਗਿਣਨਾ ਕਿ ਕੈਸ਼ ਕਿੰਨੇ ਕੰਮ ਕਰਨ ਡਏ।
ਹੂੰ ਬਿਲਕੁਲ।
ਉਹਨਾਂ ਨੂੰ ਥੋੜ੍ਹਾ ਪਤਾ ਇਸ ਗੱਲ ਦਾ ਜਾਂ ਪਤਾ ਹੈ ਜਾਂ ਕੁਝ ਵੀ ਆ, ਉਹਨਾਂ ਨੇ ਉਹਨਾਂ ਨੂੰ ਕਿਸੇ ਗਿਣਤੀ 'ਚ ਨਹੀਂ ਗਿਣਨਾ। ਇਹ ਜਿਹੜੀਆਂ ਨੌਕਰੀਆਂ ਹੈਗੀਆਂ ਨੇ, ਜਿਹੜੀਆਂ ਵਾਕਿਆ ਪੱਕੀਆਂ ਨੌਕਰੀਆਂ, ਉਹਨਾਂ ਦੀ ਗੱਲ ਹੈ।
ਜੀ।
ਸੋ ਜਿਹੜੇ ਅੰਕੜੇ ਆਏ ਨੇ ਜੀ, ਉਹਨਾਂ ਦੀ ਗੱਲ ਅਸੀਂ ਕਰਦੇ ਹਾਂ। ਸਟੈਟਿਸਟਿਕਸ Canada ਸਰਕਾਰੀ ਜਿਹੜੀ ਏਜੰਸੀ ਹੈ ਜੀ, ਉਹ ਕਹਿੰਦੇ ਕਿ Canada ਦੀ ਅਨਇੰਪਲੋਇਮੈਂਟ ਰੇਟ ਜਿਹੜੀ ਹੈ, ਜੁਲਾਈ ਮਹੀਨਾ ਜਿਹੜਾ ਲੰਘ ਕੇ ਗਿਆ, ਉਹਦੇ ਵਿੱਚ ਛੇ ਪੁਆਇੰਟ ਨੌਂ ਪਰਸੈਂਟ ਰਹੀ ਆ, ਜੋ ਕਿ ਉਸ ਤੋਂ ਪਿਛਲੇ ਮਹੀਨੇ ਸੱਤ ਸੀ ਤੇ ਮਾੜਾ ਜਿਹਾ ਫਰਕ ਨਾਲ ਘਟੀ, ਜਾਂ ਇਸ ਤਰ੍ਹਾਂ ਕਹਿ ਲਈਏ ਕਿ ਕੋਈ ਫਰਕ ਨਹੀਂ ਪਿਆ, ਉਨਾ ਹੀ ਆ। ਪਰ ਇਕਨੋਮੀ ਨੇ ਇਕਤਾਲੀ ਹਜ਼ਾਰ ਨੌਕਰੀਆਂ ਗਵਾਈਆਂ। ਜਨਵਰੀ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਵੱਡਾ ਇੱਕ ਮਹੀਨੇ ਦੇ ਵਿੱਚ ਡ੍ਰੌਪ ਹੈ, ਇੱਕ ਮਹੀਨੇ ਦੇ ਵਿੱਚ ਇੰਨੀਆਂ ਨੌਕਰੀਆਂ ਖੁੱਸ ਗਈਆਂ ਹੋਣ। ਸਟੈਟਿਸਟਿਕਸ Canada ਵਾਲੇ ਕਹਿੰਦੇ ਨੇ ਕਿ ਇਕਤਾਲੀ ਹਜ਼ਾਰ ਗਵਾਈਆਂ, ਪਰ ਗੇਨ ਜਿਹੜਾ ਸੀ ਉਹ ਬਿਆਸੀ ਤਿਰਾਸੀ ਹਜ਼ਾਰ ਦਾ ਸੀ। ਸੋ ਜੋ ਓਵਰਆਲ ਗੇਨ ਜਿਹੜਾ ਜ਼ਿਆਦਾ ਹੋਣਾ ਸੀ, ਉਹ ਓਨਾ ਨਹੀਂ ਹੋਇਆ। ਜੂਨ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਰਿਪੋਰਟ ਸੀ, ਪਰ ਹੁਣ ਇਸ ਵੇਲੇ ਜੋ ਪਤਾ ਲੱਗਦਾ ਕਿ ਇਨਫੋਰਮੇਸ਼ਨ, ਕਲਚਰ, ਰੀਕ੍ਰੀਏਸ਼ਨ ਤੇ ਕੰਸਟਰਕਸ਼ਨ ਦੇ ਵਿੱਚ ਨੌਕਰੀਆਂ ਖੁੱਸੀਆਂ ਨੇ। ਇਹ EMPLOYMENT losses ਜਿਹੜੇ ਨੇ, ਇਹਦੇ ਵਿੱਚ health care, social assistance, building support services, agriculture, public administration, ਇਹਨਾਂ ਦੇ ਵਿੱਚ ਵੀ ਡਿਕਲਾਈਨ, ਗਿਣਤੀ ਨੌਕਰੀਆਂ ਦੀ ਘਟੀ ਹੈ। ਇਹਦੇ ਨਾਲ ਅਨਇੰਪਲੋਇਮੈਂਟ ਰੇਟ ਜਿਹੜਾ ਹੈ ਉਹ ਥੋੜ੍ਹਾ ਜਿਹਾ ਉੱਥੇ ਕੀ ਹੈ, ਉਹਦੇ 'ਚ ਕੋਈ ਫਰਕ ਨਹੀਂ ਪਿਆ। ਸਟੈਟਿਸਟਿਕਸ Canada ਨੇ ਕਿਹਾ ਕਿ ਨੈਟ EMPLOYMENT growth ਜਿਹੜੀ ਜਨਵਰੀ ਤੋਂ ਬਾਅਦ ਹੈ, ਉਹ ਇੰਨੀ ਜ਼ਿਆਦਾ ਨਹੀਂ ਹੋਈ, ਉੱਥੇ ਕੀ ਕਹਾਣੀ ਟਿਕੀ ਹੋਈ ਹੈ। ਟਰਾਂਸਪੋਰਟੇਸ਼ਨ ਤੇ ਵੇਅਰ ਹਾਊਸਿੰਗ ਦੇ ਵਿੱਚ, ਟ੍ਰੇਡ ਸੈਂਸਿਟਿਵ ਜਿਹੜੀ ਇੰਡਸਟਰੀ ਹੈ, ਇਹਦੇ ਵਿੱਚ EMPLOYMENT gain ਹੋਇਆ ਜਨਵਰੀ ਤੋਂ ਬਾਅਦ ਪਹਿਲੀ ਵਾਰੀ। ਇਹ ਬੜੀ ਹੈਰਾਨੀ ਦੀ ਗੱਲ ਹੈ। ਮੈਨੂਫੈਕਚਰਿੰਗ ਦੇ ਵਿੱਚ ਵੀ ਗੇਨ ਹੋਇਆ ਤੇ ਓਨਾ ਜ਼ਿਆਦਾ ਨਹੀਂ, ਪਰ ਜਨਵਰੀ ਤੋਂ ਬਾਅਦ ਪਹਿਲੀ ਵਾਰੀ ਹੋਇਆ ਹੈ ਉਹ। ਔਰ ਇਹਦਾ ਕਾਰਨ ਤੁਸੀਂ ਇਕੋਨੋਮਿਸਟ ਇਹ ਨੂੰ ਸਮਝਣ ਤੋਂ ਅਸਮਰੱਥ ਨੇ। ਹਾਲਾਂਕਿ ਵਪਾਰਕ ਜਿਹੜੀ ਇੱਕ ਅਣਸੁਖਾਵਾਂ ਜਿਹਾ ਮਾਹੌਲ ਬਣਿਆ ਹੋਇਆ ਨਾ ਯੂ ਐਸ ਏ ਦੀਆਂ ਨੀਤੀਆਂ ਕਰਕੇ, ਉਹਨਾਂ ਦੇ ਵਿੱਚ ਲੱਗਦਾ ਸੀ ਕਿ ਇਹਨਾਂ ਖੇਤਰਾਂ ਦੀਆਂ ਨੌਕਰੀਆਂ ਖੁੱਸਣਗੀਆਂ, ਪਰ ਇੱਥੇ ਕੁਝ ਜ਼ਿਆਦਾ ਬੈਟਰ ਗੇਨਸ ਹੋਏ ਨੇ।
ਸੋ ਲੇ ਆਫ ਰੇਟ ਜਿਹੜਾ ਹੈ ਉਹ ਅਨਚੇਂਜਡ ਹੈ, ਇੱਕ ਪੁਆਇੰਟ ਇੱਕ ਪਰਸੈਂਟ ਹੈ ਜੁਲਾਈ ਦੇ ਵਿੱਚ, ਜੋ ਕਿ ਇੱਕ ਸਾਲ ਪਹਿਲਾਂ ਇੱਕ ਪੁਆਇੰਟ ਦੋ ਪਰਸੈਂਟ ਸੀ। ਯੂਥ ਇੰਪਲੋਇਮੈਂਟ ਰੇਟ, ਇਹ ਅਨਇੰਪਲੋਇਮੈਂਟ ਰੇਟ ਜਿਹੜਾ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੈ, ਭਾਵ ਕਿ ਇੱਕ ਜਿਹੜਾ ਯੂਥ ਦੀ ਅਨਇੰਪਲੋਇਮੈਂਟ ਆ ਉਹਦੇ ਵਿੱਚ ਲਗਾਤਾਰ ਵਾਧਾ ਜਿਹੜਾ ਹੋਇਆ ਪਿਛਲੇ ਸਾਲਾਂ ਦੇ ਵਿੱਚ, ਉਹਦੇ ਤੋਂ ਸਰਕਾਰ ਕਾਫੀ ਚਿੰਤਤ ਹੈ। ਇਸ ਵੇਲੇ ਯੂਥ ਅਨਇੰਪਲੋਇਮੈਂਟ ਰੇਟ ਸਾਢੇ ਚੌਦਾਂ ਪਰਸੈਂਟ ਨੂੰ ਪਾਰ ਕਰ ਚੁੱਕਾ ਹੈ, ਜੁਲਾਈ ਦੇ ਵਿੱਚ ਚੌਦਾਂ ਪੁਆਇੰਟ ਛੇ ਮਿੱਥਿਆ ਗਿਆ ਜੀ। ਤੇ ਸਤੰਬਰ ਦੋ ਹਜ਼ਾਰ ਦਸ ਤੋਂ ਬਾਅਦ ਪਹਿਲੀ ਵਾਰੀ ਇੰਨਾ ਯੂਥ ਦੇ ਵਿੱਚ ਅਨਇੰਪਲੋਇਮੈਂਟ ਦੇਖੀ ਗਈ ਹੈ, ਜੇ ਵਿੱਚੋਂ ਸਾਲ ਦੋ ਦੋ ਹਜ਼ਾਰ ਵੀਹ ਤੇ ਇੱਕੀ ਦਾ ਸਾਲ ਕੱਢ ਦਈਏ ਜਦੋਂ ਕੋਵਿਡ ਦਾ ਸਮਾਂ ਸੀ। ਸੋ ਯੂਥ ਅਨਇੰਪਲੋਇਮੈਂਟ ਰੇਟ ਜਿਹੜਾ ਹੈ ਪਿਛਲੇ ਦੋ ਸਾਲਾਂ ਦੇ ਵਿੱਚ ਲਗਾਤਾਰ ਉੱਪਰ ਨੂੰ ਜਾ ਰਿਹਾ ਤੇ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਹੈ ਪਿਛਲੇ ਸਾਲ ਨਾਲੋਂ ਚਾਰ ਪੁਆਇੰਟ ਤਿੰਨ ਪਰਸੈਂਟ ਹੋਰ ਜ਼ਿਆਦਾ ਵੱਧ ਗਿਆ ਜੀ। ਸੋ ਪਿਛਲੇ ਸਾਲ ਦਸ ਪਰਸੈਂਟ ਸੀ, ਇਸ ਐਤਵਾਰੀ ਇੰਨਾ ਚੌਦਾਂ ਸਾਢੇ ਚੌਦਾਂ ਹੋ ਗਿਆ ਜੀ। ਜਿਹੜੇ ਰੈਡੀਕਲਾਈਜ਼ਡ ਗਰੁੱਪ ਨੇ Canada ਦੇ ਵਿੱਚ, ਭਾਵ ਕਿਹੜੇ ਗਰੁੱਪਾਂ ਦੇ ਵਿੱਚ ਯੂਥ ਦੇ ਵਿੱਚ ਸਭ ਤੋਂ ਵੱਧ ਅਨਇੰਪਲੋਇਮੈਂਟ ਹੈ, ਹਾਈਐਸਟ ਜਿਹੜਾ ਹੈ ਜੀ ਉਹ ਅਰਬ ਦਾ ਯੂਥ ਹੈ, ਅਰਬ ਕੰਟਰੀਜ਼ ਦਾ, ਜੋ ਕਿ ਛੱਬੀ ਪੁਆਇੰਟ ਚਾਰ ਹੈ। ਤੇ ਇਹਦੇ ਵਿੱਚ ਬਲੈਕ ਭਾਈਚਾਰਾ ਹੈ ਜਿਹੜਾ ਉਹਨਾਂ ਦੇ ਤੇਈ ਪੁਆਇੰਟ ਚਾਰ ਹੈ, ਚਾਈਨੀਜ਼ ਭਾਈਚਾਰਾ ਜਿਹੜਾ ਹੈ ਸਾਢੇ ਵੀਹ ਪਰਸੈਂਟ ਹੈ, ਫਿਲੀਪੀਨੋ ਦੇ ਵਿੱਚ ਸਾਢੇ ਉੱਨੀ ਪਰਸੈਂਟ ਹੈ ਤੇ ਸਾਊਥ ਏਸ਼ੀਅਨ ਭਾਈਚਾਰਾ ਜਿਸ ਦੇ ਵਿੱਚ ਅਸੀਂ ਆਉਂਦੇ ਹਾਂ ਉਹ ਸਭ ਤੋਂ ਹੇਠਾਂ ਹੀ ਹੈ ਇੱਕ ਕਿਸਮ ਦਾ, ਉਸ ਵਿੱਚ ਸਤਾਰਾਂ ਪਰਸੈਂਟ ਹੈ। ਬਾਕੀ ਫਿਰ ਜਿਹੜੇ ਨਾਨ ਇੰਡੀਜਨਸ ਤੇ ਹੋਰ ਜਿਹੜੇ ਲੋਕ ਹੈਗੇ ਨੇ ਉਹ ਬਾਰਾਂ ਕੁ ਪਰਸੈਂਟ ਤੇ ਸਟੈਂਡ ਕਰਦੇ ਨੇ। ਸੋ ਓਵਰਆਲ ਔਸਤ ਜਿਹੜੀ ਹੈ ਸਾਢੇ ਇੱਕ ਚੌਦਾਂ ਦੀ ਨਿਕਲਦੀ ਹੈ। ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜੇ ਸਾਨੂੰ ਪੰਜਾਬੀਆਂ ਨੂੰ ਲੱਗੇ ਕਿ ਸਾਡਾ ਯੂਥ ਜਿਹੜਾ ਅਨਇੰਪਲੋਇਡ ਹੈ ਤੇ ਉਹਨਾਂ ਕੋਲ ਜੌਬਸ ਨਹੀਂ ਹੈਗੀਆਂ, ਤੇ ਅਸੀਂ ਬਾਕੀਆਂ ਨਾਲੋਂ ਬਿਹਤਰ ਹਾਂ, ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ।